ਨਾਂ ਜੀ ਤੁਹਾਡਾ?
ਮੇਰਾ ਨਾਮ ਮੇਜਰ ਸਿੰਘ ਹੈ ਜੀ।
ਅੱਛਾ, ਇਹ ਕਿਹੜਾ ਪਿੰਡ ਪੈਂਦਾ ਜੀ?
ਮਾਜਰਾ ਜੱਟਾ ਪੈਂਦਾ ਜੀ।
ਇਹ ਕੀ ਗੱਲ ਹੋਈ ਤੁਹਾਡੇ ਘਰੇ ਰਾਤ?
ਰਾਤ ਭਾਜੀ ਹਨੇਰੀ ਆਈ ਨਾ, ਮੰਨ ਲਓ ਬਿਜਲੀ ਕੜਕੀ ਹੈ। ਮੈਂ ਤਾਂ ਘਰੇ ਹੈ ਨਹੀਂ ਤੇ ਮੈਂ ਤਾਂ ਬਾਹਰ ਗਿਆ ਬਤਾ, ਤੇ ਮੰਨ ਲਓ 9:30 ਕੁ ਵਜੇ ਮੰਨ ਲਓ ਬਿਜਲੀ ਕੜਕੀ ਹੈ, ਮੈਨੂੰ ਫਿਰ ਫੋਨ ਗਿਆ, ਕਹਿੰਦੇ ਇੱਦਾਂ ਤਾਂ ਮੰਨ ਲਓ ਘਰੇ ਨੁਕਸਾਨ ਹੋ ਗਿਆ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੋ ਹੋਣਾ ਤਾਂ ਹੋ ਗਿਆ, ਜੀਆਂ ਦਾ ਬਚਾਅ ਹੋ ਗਿਆ। ਤਾਂ ਕਰਕੇ ਨੁਕਸਾਨ ਕਾਫੀ ਹੋ ਗਿਆ, ਉੱਪਰ ਲੈਂਟਰ ਪਾੜ ਦਿੱਤਾ, ਟੈਂਕੀਆਂ ਫਟ ਗਈਆਂ ਸਾਰੀਆਂ ਜੀ, ਬਿਜਲੀ ਫਿਟਿੰਗ ਸਾਰੀ ਜਲ ਗਈ, ਧਰਤੀ ਮੋਟਰ ਹੈ ਜੀ, ਸਵਰਸੀਬਲ ਉਹ ਵੀ ਸਾਰਾ ਸੜ ਗਿਆ, ਜੋ ਜਿੰਨਾ ਵੀ ਫਰਿੱਜ ਦਾ ਜੋ ਵੀ ਸਾਰਾ ਨੁਕਸਾਨ ਹੋ ਗਿਆ ਜੀ ਘਰ ਦਾ।
ਕਿੰਨੇ ਦਾ ਨੁਕਸਾਨ ਹੋ ਗਿਆ ਤੁਹਾਡੇ?
ਨੁਕਸਾਨ ਮੇਰੇ ਹਿਸਾਬ ਨਾਲ 2-2.5 ਲੱਖ ਦਾ ਹੋ ਗਿਆ ਜੀ।
ਤੇ ਹੋਰ ਕੋਈ ਜਾਨੀ ਨੁਕਸਾਨ ਜਾਂ ਕਿਸੇ ਦੇ ਸੱਟ ਚੋਟ?
ਬਾਕੀ ਬਚਾਅ ਹੋ ਗਿਆ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਤੇ ਪ੍ਰਸ਼ਾਸਨ?
ਅਸੀਂ ਤਾਂ ਕਹਿੰਦੇ ਜੋ ਵੱਧ ਤੋਂ ਵੱਧ ਸਾਡੀ ਸੇਵਾ ਕਿੰਨੀ ਕਰ ਸਕਦੇ ਮਦਦ ਕਰ ਦੇਣ ਜੀ।